ਦੋਸਤੋ, ਬਹੁਤ ਸਾਰੇ ਭਰਾਵਾਂ ਦੇ ਕਮੈਂਟ ਆਉਂਦੇ ਸੀਗੇ ਤੇ ਫੋਨ ਵੀ ਆਏ ਵੀ ਤੁਸੀਂ ਸਿਮਰਨਦੀਪ ਨੂੰ ਨਹੀਂ ਵਿਖਾਉਂਦੇ ਵਿੱਚ ਵੀਡੀਓ ਦੇ, ਤੇ ਅੱਜ ਆਪਾਂ ਸਿਮਰਨਦੀਪ ਨੂੰ ਵੀ ਵੀਡੀਓ 'ਚ ਦਿਖਾਵਾਂਗੇ ਤੇ ਆਪਾਂ ਤੁਹਾਡੇ ਨਾਲ ਜਾਣਕਾਰੀ ਵੀ ਸਾਂਝੀ ਕਰਾਂਗੇ ਬਹੁਤ ਵਧੀਆ। ਤੇ ਇੱਕ ਭਰਾ ਦੇ ਕਮੈਂਟ ਵੀ ਆਇਆ ਸੀਗਾ ਆਪਣੀ ਵੀਡੀਓ ਤੇ ਪਰਸੋਂ ਵਾਲੀ ਤੇ, ਪਰਸੋਂ ਚੌਥੇ ਵੀਡੀਓ ਪਾਈ ਸੀ ਇੱਕ ਆਪਾਂ, ਤੇ ਉਹ ਬਾਈ ਨੇ ਕਮੈਂਟ ਕਰਿਆ ਸੀ, ਕਹਿੰਦਾ ਵੀ ਬੱਕਰੀਆਂ ਰੱਖਣ ਦਾ ਮੈਨੂੰ ਵੀ ਸ਼ੌਂਕ ਆ ਤੇ ਪਰ ਪਾਸੇ ਵਾਲੇ ਲੋਕ ਡਰਾ ਦਿੰਦੇ ਆ ਵੀ ਬੱਕਰੀਆਂ ਤਾਂ ਬਈ ਰੱਜਦੀਆਂ ਹੀ ਨਹੀਂ, ਜਿੰਨਾ ਮਰਜ਼ੀ ਇਹਨਾਂ ਨੂੰ ਪਾਈ ਚੱਲੋ ਤੇ ਸਾਰੀ ਦਿਹਾੜੀ ਭਕਾਈ ਕਰਾਉਂਦੀਆਂ ਤੇ ਇਹ ਰੱਜਦੀਆਂ ਨਹੀਂ ਕਿ ਸਾਰੀ ਦਿਹਾੜੀ ਖਾਂਦੀਆਂ। ਤੇ ਅੱਜ ਆਪਾਂ ਤੁਹਾਨੂੰ ਉਹ ਵੀ ਵਹਿਮ ਕੱਢਾਂਗੇ ਉਸ ਚੀਜ਼ ਦਾ ਵੀ ਇਹ ਰੱਜਦੀਆਂ ਕਿ ਨਹੀਂ ਰੱਜਦੀਆਂ, ਕਿੰਨੀ ਕੁ ਮਿਹਨਤ ਹੁੰਦੀ ਹੈ ਇਹਨਾਂ ਤੇ, ਤੇ ਉਹ ਆਪਾਂ ਕਰਾਂਗੇ ਗੱਲਬਾਤ ਸਾਰੀ ਆਪਾਂ ਤੇ ਸਾਰੀ ਡਿਟੇਲ ਦੱਸਾਂਗੇ ਵੀ ਕਿੰਨੀ ਆਪਾਂ ਮਿਹਨਤ ਕਰਦੇ ਹਾਂ, ਕੀ ਕੀ ਆਪਾਂ ਰੂਟੀਨ ਦੇ ਵਿੱਚ ਚੱਲਦਾ ਹਨਾ, ਸੁਬਾਹ ਜਦੋਂ ਇਹਨਾਂ ਨੂੰ ਅੰਦਰੋਂ ਬਾਹਰ ਕੱਢਦੇ ਹਾਂ ਤੇ ਕਿਵੇਂ ਕਿਵੇਂ ਇਹਨਾਂ ਦਾ ਕੰਮ ਧੰਦਾ ਕਰਦੇ ਹਾਂ, ਕਿੰਨਾ ਕੁ ਔਖਾ ਤੇ ਕਿੰਨਾ ਕੁ ਸੌਖਾ, ਉਹ ਸਾਰਾ ਦੱਸਾਂਗੇ ਆਪਾਂ ਤੇ ਸਿਮਰਨ ਦੇ ਨਾਲ ਮਿਲਾਵਾਂਗੇ ਨਾਲੇ। ਕੀ ਹਾਲ ਆ ਸਿਮਰਨ?
ਵਧੀਆ ਬਾਬਾ, ਵਧੀਆ।
ਤੇ ਤੈਨੂੰ ਬਹੁਤ ਲੋਕ ਮਿਸ ਕਰਦੇ ਸੀਗੇ ਕਿ ਵੀਡੀਓ ਦੇ ਵਿੱਚ ਤੁਸੀਂ ਸਿਮਰਨ ਨੂੰ ਜ਼ਰੂਰ ਜ਼ਰੂਰ ਦਿਖਾਇਆ ਕਰੋ। ਮੈਂ ਕਿਹਾ ਚੱਲ ਅੱਜ ਆਪਾਂ ਸਿਮਰਨ ਨੂੰ ਜ਼ਰੂਰ ਦਿਖਾਵਾਂਗੇ ਤੇ ਨਾਲੇ ਸਿਮਰਨ ਤੋਂ ਹੀ ਆਪਾਂ ਸਾਰੀ ਜਾਣਕਾਰੀ ਲੈਣੀ ਆ। ਤੇ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਕਮੈਂਟਾਂ ਦੇ ਵਿੱਚ ਬਾਈ ਦਾ ਇੱਕ ਕਮੈਂਟ ਆਇਆ ਸੀ ਪਰਸੋਂ ਵੀ ਬੱਕਰੀਆਂ ਮੈਂ ਰੱਖਣੀਆਂ ਹਨਾ, ਤੇ ਪਰ ਮੈਨੂੰ ਪਾਸੇ ਵਾਲਾ ਜਦੋਂ ਕਿਸੇ ਨੂੰ ਰਾਏ ਲੈਂਦੇ ਆ ਤਾਂ ਹਰ ਇੱਕ ਬੰਦਾ ਕਹਿ ਦਿੰਦਾ ਵੀ ਇਹ ਤੇ ਬਈ ਰੱਜਦੀਆਂ ਹੀ ਨਹੀਂ ਗੀਆਂ, ਸਾਰੀ ਦਿਹਾੜੀ ਖਵਾਈ ਚੱਲੋ ਫੇਰ ਵੀ ਨਹੀਂ ਢਿੱਡ ਭਰਦਾ ਇਹਨਾਂ ਦਾ।
ਹੂੰ ਹੂੰ
ਤੇ ਤੇਰਾ ਕੀ ਮੰਨਣਾ ਇਹਦੇ ਵਿੱਚ ਤੇ ਕਿਵੇਂ ਆਪਾਂ ਇਹਨਾਂ ਨੂੰ ਆਪਾਂ ਨਾ ਸਾਰੀ ਬਾਈ ਜਿੰਨਾ ਵੀ ਹੈਗੇ ਦਰਸ਼ਕ ਦੇਖਣ ਵਾਲੇ ਤੇ ਚਾਹਵਾਨ ਵੀ ਰੱਖਣ ਦੇ ਸ਼ੌਂਕੀ ਵੀ ਹੈਗੇ, ਪਰ ਇਸ ਗੱਲ ਤੋਂ ਡਰ ਜਾਂਦੇ ਵੀ ਰੱਜਦੀਆਂ ਨਹੀਂ, ਉਹਨਾਂ ਨੂੰ ਸਾਰੀ ਡਿਟੇਲ ਦੇਣੀ ਆ ਵੀ ਸੁਬਾਹ ਤੋਂ ਆਪਾਂ ਕਿਵੇਂ ਸਟਾਰਟ ਕਰਦੇ ਆ ਕੰਮ ਹਨਾ, ਕੀ ਆਪਣਾ ਰੂਟੀਨ ਹੁੰਦਾ ਤੜਕੇ ਉੱਠਣ ਸਾਰ ਤੇ ਕਿੰਨੇ ਸਮੇਂ 'ਚ ਸਮਝ ਆਉਂਦੀਆਂ, ਉਹ ਸਾਰੀ ਦੱਸ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਹਨਾ, ਕਿ ਭਰਾ ਦਾ ਆਪਾਂ ਨੂੰ ਕਮੈਂਟ ਆਇਆ ਸੀਗਾ ਕਿ ਮੈਂ ਵੀ ਬੱਕਰੀਆਂ ਰੱਖਣੀਆਂ ਹਨਾ, ਪਰ ਮੈਂ ਕਿਸੇ ਨੇ ਕੋਈ ਕਹਿਤਾ ਹੋਊਗਾ, ਕੋਈ ਪਿੰਡ ਚੋਂ ਕਹਿਤਾ ਹੋਊਗਾ ਜਾ ਕੇ ਬਈ ਉਹ ਮੈਂ ਭਕਾਈ ਬਾਹਲੀ ਹੁੰਦੀ ਹੈਗੀ ਕਿ ਨਹੀਂ ਰੱਖ ਸਕਦੇ, ਤੁਹਾਡੇ ਕੋਲੇ ਆਏ ਆ ਜੋ ਆ।
ਹੂੰ ਹੂੰ
ਸੋ ਆਪਾਂ ਸਾਰੀ ਗੱਲ ਕਰਾਂਗੇ ਕਿ ਕਿੰਨੀ ਕੁ ਆਪਾਂ ਗੱਲ ਕਰਦੇ ਹਾਂ ਕਿ ਹਨਾ ਸਾਡਾ ਰੂਟੀਨ ਕਿਹੜਾ ਹੁੰਦਾ ਗਾ, ਆਪਣੇ ਕੋਲੇ ਜਿੰਨੀਆਂ ਬੱਕਰੀਆਂ ਇਹਨਾਂ ਦਾ ਰੂਟੀਨ ਦੱਸਾਂਗੇ। ਆਪਣੀਆਂ ਜਿਹੜੀਆਂ ਪਹਿਲਾਂ ਪੱਠਾਂ ਸੂਈਆਂ ਉਹ ਆਪਣੀਆਂ ਆਹ ਦੂਜੀ ਇੱਧਰਲੀ ਵਾੜੀ ਜਾਗੀਆਂ, ਤੇ ਜਿਹੜੀਆਂ ਆਪਣੀਆਂ ਵੱਡੀਆਂ ਬੱਕਰੀਆਂ ਉਹ ਆਪਾਂ ਇੱਧਰ ਬੰਨੀਆਂ ਗਈਆਂ। ਸੁਬਾਹ ਆਪਣੀ ਪਹਿਲੀ ਚਾਹ ਤੋਂ ਬਾਅਦ ਮੇਰੀ ਮੰਮੀ ਮੀਨਸ ਉਹ ਸੁਬਾਹ ਇੱਥੇ ਬੋਕਰ ਮਾਰ ਦਿੰਦੇ ਆ ਸਭ ਤੋਂ ਪਹਿਲਾਂ, ਜਿਵੇਂ ਉਹ ਨੀਰਾ ਸਿੱਟੀ ਜਾਂਦੀਆਂ ਜਾਂ ਮੀਂਗਣਾਂ ਜਿਹੜੀਆਂ ਖਿਲਰੀਆਂ ਗੀਆਂ, ਉਹਨਾਂ ਨੇ ਉਹ ਸਾਰੀਆਂ ਸੁੰਬਰ ਸੂਰ ਕੇ ਇੱਕ ਪਾਸੇ ਢੇਰੀ ਲਾ ਦੇਣੀ ਹੈਗੀ, ਮੈਂ ਉਹਨਾਂ ਟਾਈਮ ਫਿਰ ਦੇਣੇ ਖੁਰਨੀਆਂ ਚੋਂ ਆਹ ਨੀਰਾ ਕੱਢ ਦੇਣਾਗਾ ਜਿਹੜਾ ਸੁਬਾਹ ਸ਼ਾਮ ਨੂੰ ਪਾਉਣੇ ਆਗੇ, ਜਿਹੜਾ ਮਾਟਾ ਮਾੜਾ ਮੋਟਾ ਬਚ ਜਾਂਦਾ। ਸੋ ਮੰਮੀ ਨੇ ਦੋਵੇਂ ਪਾਸੇ ਇਹਨਾਂ ਤੋਂ ਢੇਰੀਆਂ ਲਾ ਕੇ ਉਹਨਾਂ ਨੇ ਸਾਈਡ ਤੇ ਰੱਖ ਦੇਣੀਆਂ, ਇੱਧਰੋਂ ਆਪਾਂ ਚੱਕ ਦੇਈਦੀਆਂ ਕਿਉਂਕਿ ਉਹ ਤਾਂ ਦੂਜਿਆਂ ਦਾ ਸਾਈਡ ਤੇ ਆ ਗਈਆਂ। ਬੱਠਲ 'ਚ ਪਾ ਕੇ ਆਪਾਂ ਢੇਰੀਆਂ ਚੱਕ ਦੀਆਂ, ਨੀਰਾ ਕੱਢਤਾ ਖੁਰਨੀਆਂ ਚੋਂ। ਸੋ ਉਸ ਤੋਂ ਬਾਅਦ ਪਾਪਾ ਇਹਨਾਂ ਦੇ ਵਿੱਚ ਦਾਣਾ ਪਾ ਦਿੰਦੇ ਆ, ਜੋ ਵੀ ਆਪਾਂ ਦਾਣਾ ਪਾਉਣਾਗਾ। ਸੋ ਆਪਾਂ ਇਹਨਾਂ ਨੂੰ ਦਾਣਾ ਪਾ ਸਕਦੇ ਆ। ਸਭ ਤੋਂ ਪਹਿਲੀ ਖੁਰਾਕ ਦਾਣਾ, ਉਹਦੇ ਵਿੱਚ ਆਪਾਂ ਪਾ ਸਕਦੇ ਆਂਗੇ ਮੱਕੀ, ਛੋਲੇ, ਜਿਉਂ, ਜੋ ਵੀ ਆਪਣਾ ਮਨ ਕਰਦਾ, ਕਣਕ ਪਾ ਦਿਓ। ਅਸੀਂ ਕਣਕ ਵੀ ਬਹੁਤ ਟਾਈਮ ਪਾਈ ਆ। ਉਸ ਤੋਂ ਜਦੋਂ ਆਪਾਂ ਦਾਣਾ ਪਾ ਕੇ ਸਾਰਾ ਕੰਮ ਸੈੱਟ ਕਰਤਾ ਤੇ ਬੱਕਰੀਆਂ ਛੱਡ ਦਿਓ ਜਿੱਥੇ ਵੀ ਆਪਾਂ ਰੱਖਾਂ, ਅੰਦਰ ਬੰਨ੍ਹਦੇ ਆ ਜਾਂ ਤੁਸੀਂ ਸਾਈਡ ਤੇ ਕੀਤੀਆਂ ਆਪਦੇ ਪੁਰਾਣੇ ਥਾਂ ਤੇ ਆਪਦੀ ਵਾੜੀ 'ਚ ਬੱਕਰੀਆਂ ਛੱਡ ਦੇਣੀਆਂ ਅਸੀਂ। ਉਸ ਤੋਂ ਬਾਅਦ ਇਹਨਾਂ ਨੇ ਆ ਕੇ ਆਪਦਾ ਦਾਣਾ ਦੂਣਾ ਖਾ ਕੇ ਪੰਜਾਂ ਸੱਤਾਂ ਮਿੰਟਾਂ ਬਾਅਦ ਆਪਾਂ ਇਹਨਾਂ ਦੇ ਬੱਚੇ ਛੱਡ ਦੇਣੇ ਆ। ਸੋ ਬੱਚੇ ਜੋ ਛੱਡ ਦੇਣੇ ਆ, ਜਿਹੜੀਆਂ ਦੋ ਚਾਰ ਬੱਕਰੀਆਂ ਖੜ ਕੇ ਚੰਘਾ ਲੈਂਦੀਆਂ ਉਹਦਾ ਆਪਦਾ ਚਲੋ ਚੰਘਾ ਹੀ ਲੈਂਦੀਆਂ, ਪਰ ਜਿਹੜੀਆਂ ਹੈਗੀਆਂ ਵਿੱਚ ਖਰਾਬ ਕਰਦੀਆਂ, ਨਹੀਂ ਖੜ ਕੇ ਚੰਘਾਉਂਦੀਆਂ, ਆਪਾਂ ਉਹਨਾਂ ਨੂੰ ਖੜ ਕੇ ਫੜ ਕੇ ਚੰਘਾ ਦਈਦਾ ਗਾ। ਉਹਦੇ ਤੇ ਵੇਖ ਲਓ ਲੱਗੂ ਸਾਰਾ ਦਸ ਕੁ ਮਿੰਟ ਲੱਗਣਗੇ, ਦਸ ਕੁ ਮਿੰਟ ਲੱਗਣਗੇ, ਦਸਾਂ ਮਿੰਟਾਂ 'ਚ ਬੱਕਰੀਆਂ ਚੰਘਾਤੀਆਂ। ਉਸ ਤੋਂ ਬਾਅਦ ਆਪਾਂ ਵੱਡੀਆਂ ਬੀਟਲਾਂ ਦਾ ਆ ਗਿਆ, ਉਹਨਾਂ ਦੀ ਆਪਾਂ ਖੁਰਾਕ ਪਾਤੀ।
ਚੱਲੀ ਚੱਲ।
ਪਾਪਾ ਨੇ ਖੁਰਾਕ ਪਾਤੀ ਹਨਾ, ਮੈਂ ਬੱਕਰੀਆਂ ਬੰਨ੍ਹਤੀਆਂ, ਛੱਡ ਕੇ ਬੱਕਰੀਆਂ ਉਹ ਚੰਘਾਤੀਆਂ, ਫਿਰ ਉਹ ਬੱਕਰੀਆਂ ਨੂੰ ਦਾਣਾ ਖਵਾ ਕੇ ਵਾੜੀ 'ਚ ਵੜਤੀਆਂ। ਉਸ ਤੋਂ ਬਾਅਦ ਉਹ ਜਿਹੜੇ ਬੱਚੇ ਰਹਿ ਗਏ ਉਹ ਵਿਹੜੇ 'ਚ ਭੱਜੇ ਫਿਰਦੇ ਆ, ਉਹਨਾਂ ਦੇ ਪਿੰਜਰੇ ਕੱਢ ਕੇ ਘੱਟੋ ਘੱਟ ਅੱਧੇ ਕੁ ਘੰਟੇ ਬਾਅਦ ਉਹਨਾਂ ਨੂੰ ਖੁਰਾਕ ਪਾ ਕੇ ਪਿੰਜਰੇ 'ਚ ਤੇ ਉਹਨਾਂ ਨੂੰ ਤਾੜ ਦਈਦਾ ਗਾ। ਖੁਰਾਕ ਪਾਤੀ ਆਪਾਂ, ਸਾਫ਼ ਸਫਾਈ ਕਰਤੀ। ਅਖੀਰ ਤੇ ਰਹਿ ਗਿਆ ਹੁਣ ਪੱਠਿਆਂ ਦਾ ਸਾਰਾ ਕੁਛ। ਜਦੋਂ ਬੱਚੇ ਚੰਘਾ ਦੇ ਬੱਕਰੀਆਂ ਕੋਲੇ ਉਹ ਭੱਜੇ ਫਿਰੇ, ਆਪਾਂ ਬੱਚੇ ਬਾਹਰ ਕੱਢ ਕੇ ਉਹਨਾਂ ਨੂੰ ਅੱਡ ਅੱਡ ਖੁਰਾਕ ਪਾ ਕੇ ਜੋ ਵੀ ਆਪਾਂ ਪਾਉਣੀ ਆ, ਕਾਫ ਸਟਾਰਟਰ ਤੋਂ ਕਾਫ ਸਟਾਰਟਰ ਤੋਂ ਸ਼ੁਰੂ ਕਰਨੀ ਆ, ਉਹ ਪਾ ਕੇ ਤੇ ਇਹਨਾਂ ਨੂੰ ਸੁੱਕਾ ਨੀਰਾ ਪਾਤਾ। ਉਹ ਵੀ ਜ਼ਰੂਰੀ ਥੋੜ੍ਹੀ ਆ ਨਾ ਸੁੱਕਾ ਨੀਰਾ, ਕਿਉਂਕਿ ਬੀਟਲਾਂ ਨੂੰ ਬਰਬਰੀਆਂ ਨੂੰ ਪਾਉਂਦੇ ਆ, ਕਈ ਵਾਰ ਤੂੜੀ ਪਾਈ ਜਾਂਦੇ ਆ, ਤੂੜੀ ਤੇ ਬਹੁਤ ਰਾਜੀ ਹੈਗੀ। ਸੋ ਜੋ ਵੀ ਆਪਣਾ ਦਿਲ ਕਰਦਾ ਉਹ ਉਹਨਾਂ ਨੂੰ ਪੱਠੇ ਪਾ ਦੇਣੇ ਆ। ਜਿਵੇਂ ਆਪਾਂ ਸੁੱਕਾ ਨੀਰਾ ਪਾਉਣੇ ਆ, ਜਿਵੇਂ ਆਪਾਂ ਇਹਨਾਂ ਨੂੰ ਸੁੱਕਾ ਨੀਰਾ ਪਾਉਣੇ ਆ, ਆਪਾਂ ਸੁੱਕਾ ਨੀਰਾ ਪਾਦਾ। ਕਈ ਭਰਾ ਪਾਉਂਦੇ ਆ ਹਰਾ ਹਰਾ ਤੂੜੀ ਰਲਾ ਕੇ ਵਿੱਚ ਦਾਣਾ ਧੂੜਤਾ ਜਾਂ ਤੂੜੀ ਵਿੱਚ ਦਾਣਾ ਰਲਾ ਕੇ ਉਹ ਪਾਤਾ। ਸੋ ਆਪਾਂ ਇਹਨਾਂ ਨੂੰ ਕੋਈ ਵੀ ਪਾ ਸਕਦੇ ਆ, ਉਹ ਆਪਣੀ ਮਰਜ਼ੀ ਹੈਗੀ। ਤੇ ਉਸ ਤੋਂ ਬਾਅਦ ਅਖੀਰ ਤੇ ਕੀ ਸਟੈਪ ਰਹਿ ਗਿਆ ਕਿ ਆਪਾਂ ਇਹਨਾਂ ਨੂੰ ਪਾਣੀ ਧਰਨਾ। ਜਦੋਂ ਆਪਾਂ ਪਸ਼ੂਆਂ ਨੂੰ ਪਾਣੀ ਪਿਆਵਾਂਗੇ, ਇੱਕ ਬਾਲਟੀ ਆਪਾਂ ਇਹਨਾਂ ਨੂੰ ਧਰ ਦਈਦੀ ਹੈਗੀ, ਤੁਰੀਆਂ ਫਿਰਦੀਆਂ ਪੀ ਲੈਂਦੀਆਂ। ਤੇ ਜੇ ਆਪਾਂ ਉਸ ਤੋਂ ਬਾਅਦ ਇਹਨਾਂ ਨੂੰ ਤਾਂ ਚਲੋ ਇਕੱਲੇ ਇਕੱਲੇ ਨੂੰ ਪਾਣੀ ਪਿਆਉਣਾ ਪੈਂਦਾ ਹੈਗਾ ਕਿਉਂਕਿ ਬੰਨੀਆਂ ਹੋਈਆਂ। ਤੇ ਉਹ ਤੋਂ ਬਾਅਦ ਦਿਨ ਦੁਪਹਿਰੇ ਇੱਕ ਟੋਕਰਾ, ਪਾਪਾ ਡਿਊਟੀ ਤੇ ਉੱਠ ਜਾਂਦੇ ਆ, ਮੈਂ ਪੜ੍ਹਨ ਉੱਠ ਜਾਂਦਾ ਗਾ, ਤੇ ਬਾਰਾਂ ਕੁ ਵਜੇ ਨੂੰ ਮੰਮਾ ਇੱਕ ਟੋਕਰਾ ਇਹਨਾਂ ਨੂੰ ਹੋਰ ਪਾ ਦਿੰਦੇ ਆ, ਇਹਨਾਂ ਨੂੰ ਪਾ ਦਿੰਦੇ ਆ। ਤੇ ਵਾੜੀ 'ਚ ਤਾਂ ਆਪਾਂ ਆਪਣਾ ਰੂਟੀਨ ਬੱਝਿਆ, ਜਿਵੇਂ ਆਪਾਂ ਕਹਿੰਦੇ ਡਾਈਟ, ਜਿਵੇਂ ਆਪਾਂ ਡਾਈਟ ਲੈ ਕੇ ਸਰੀਰ ਬਣਾਉਣੇ ਹਨਾ, ਉਵੇਂ ਆਪਣੀ ਤਾਂ ਇਹਨਾਂ ਦੀ ਡਾਈਟ ਰੱਖੀ ਹੈਗੀ ਬਈ ਸੁਬਾਹ ਖੁਰਾਕ ਤੋਂ ਬਾਅਦ ਪੱਠੇ ਤੇ ਸ਼ਾਮ ਨੂੰ ਫੇਰ ਇਹਨਾਂ ਦਾ ਨੀਰਾ, ਬਾਕੀ ਜਾਂ ਜੋ ਵੀ ਤੁਸੀਂ ਆਪਾਂ ਪੱਠੇ ਪਾ ਸਕਦੇ ਆਂਗੇ ਉਹ ਪਾਉਣੇ ਆ। ਸੋ ਆਪਣਾ ਸਾਰਾ ਮੈਂ ਰੂਟੀਨ ਦੱਸਿਆ, ਇਹਦੇ ਵਿੱਚ ਤੁਸੀਂ ਆਪ ਹੀ ਦੇਖ ਲਓ ਹਨਾ ਕੁੱਲ ਮਿਲਾ ਕੇ ਕਿੰਨੀ ਕੁ ਪਕਾਈ ਹੁੰਦੀ ਆ। ਤੇ ਹੁਣ ਜਿਵੇਂ ਜਿਵੇਂ ਦਿਨ ਉਹ ਵੱਡੇ ਹੁੰਦੇ ਜਾਂਦੇ ਹੈਗੇ, ਸੂਰਜ ਚੜ੍ਹਦਾ ਆਉਂਦਾ, ਸੋ ਆਪਾਂ ਹੌਲੀ ਹੌਲੀ ਇਹਨਾਂ ਦਾ ਟਾਈਮ ਚੇਂਜ ਕਰਦੇ ਜਾਂਦੇ ਹੈਗੇ। ਪਹਿਲਾਂ ਆਪਾਂ ਠੰਡ 'ਚ ਸੱਤ ਵਜੇ ਕੱਢਦੇ ਸੀਗੇ ਕਿਉਂਕਿ ਬੱਚੇ ਛੋਟੇ ਹੈਗੇ, ਠੰਡ ਮੰਨਦੇ ਆ। ਹੁਣ ਆਪਾਂ ਇਹਨਾਂ ਦਾ ਟਾਈਮ ਛੇ ਵਜੇ ਦਾ ਕਰਤਾ, ਛੇ ਤੋਂ ਅੱਠ ਵੱਜ ਜਾਂਦੇ ਆ ਬਸ ਹੁਣ ਵੱਧ ਤੋਂ ਵੱਧ। ਹੋਰ ਮੈਂ ਇੰਨਾ ਕੁ ਟਾਈਮ ਹੀ ਲੱਗਦਾ, ਕੋਈ ਜ਼ਿਆਦਾ ਆਪਾਂ ਕਹਿ ਨਹੀਂ ਸਕਦੇ ਹਨਾ। ਖਾਸ ਭਕਾਈ ਹੁੰਦੀ ਆ, ਭਕਾਈ ਆਪਾਂ ਜ਼ਰੂਰ ਕਹਿ ਸਕਦੇ ਆ ਜਿਹੜੇ ਫਾਰਮ 'ਚ ਹੁੰਦੀ ਆ ਆਪਾਂ ਨੂੰ ਐਤਵਾਰ ਵਾਲੇ ਦਿਨ, ਉਦੋਂ ਆਪਾਂ ਨੂੰ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਹੁੰਦੀ ਆ। ਬਾਕੀ ਰਹੀ ਗੱਲ ਬਰਬਰੀ ਬੱਚਿਆਂ ਦੀ ਸਾਂਭ ਸੰਭਾਲ ਤੇ, ਇਹਨਾਂ ਨੂੰ ਦੁੱਧ ਪਿਆਉਣ ਤੋਂ ਬਾਅਦ ਆਪਣੀ ਉਹ ਨਿੱਕੀ ਆ ਛੋਟੀ ਖੁਰਨੀ ਬਣੀ ਹੈਗੀ ਆ, ਬੱਚੇ ਹੁਣ ਵੀ ਇਸ ਤੇ ਖਾਈ ਜਾਂਦੇ ਹੈਗੇ। ਇਹਦੇ ਵਿੱਚ ਆਪਾਂ ਇਹਨਾਂ ਨੂੰ ਪਾ ਦੇਣਾ ਗਾ ਚੋਕਰ, ਮੱਕੀ ਦੀ ਟੋਟ, ਜਾਂ ਆਪਾਂ ਮੈਡੀਕਲ ਦੀ ਵਾਲੀ ਦਵਾਈ ਦੀ ਗੱਲ ਕਰੀਏ ਉਹਦੇ ਵਿੱਚ ਆਪਾਂ ਪਾ ਸਕਦੇ ਹੈਗੇ ਆਹ ਬਰੋਟੋਨ, ਮਲਟੀ ਸਟਾਰ ਜਾਂ ਕੈਲਸ਼ੀਅਮ, ਕਿਉਂਕਿ ਇਹਦੇ ਨਾਲ ਆਪਾਂ ਨੂੰ ਪਤਾ ਹੀ ਹੈ, ਕਿਉਂਕਿ ਆਪਾਂ ਜ਼ਿਆਦਾਤਰ ਤਾਂ ਇਹਨਾਂ ਦੇ ਤੱਤ ਪੂਰੇ ਕਰ ਹੀ ਦਿੰਦੇ ਆ, ਪਰ ਜਿਹੜੇ ਮਾੜੇ ਮੋਟੇ ਵਿੱਚ ਰਹਿ ਜਾਂਦੇ ਹੈਗੇ, ਇਹਨਾਂ ਨੂੰ ਕੋਈ ਵਿਟਾਮਿਨ ਨਹੀਂ ਮਿਲਦੇ, ਉਹ ਇਹ ਦਵਾਈਆਂ ਪੂਰੇ ਕਰ ਦਿੰਦੀਆਂ। ਸੋ ਇਹ ਦਵਾਈਆਂ ਨਾਲ ਜਦੋਂ ਮਿਲ ਜਾਂਦੀਆਂ ਇਹਨਾਂ ਨੂੰ ਵਿਟਾਮਿਨ ਵਟੂਮਿਨ ਜੇ ਇਹਨਾਂ ਦੇ ਪੂਰੇ ਰਹਿੰਦੇ ਹੈਗੇ, ਸੋ ਥੋੜ੍ਹੇ ਸਮੇਂ ਵਿੱਚ ਇਹ ਛੇਤੀ ਤਿਆਰ ਹੁੰਦੇ ਆ,
ਬੱਚੇ ਦੀ ਇਮਿਊਨਿਟੀ ਬਣੀ ਰਹਿੰਦੀ ਆ।
ਬੱਚੇ ਦੀ ਹਾਂ ਇਮਿਊਨਿਟੀ ਬਣੀ ਰਹਿੰਦੀ ਆ। ਬਾਕੀ ਜੇ ਬੱਕਰੀ ਥੱਲੇ ਦੁੱਧ ਚੰਗਾ ਗਾ, ਬੱਚੇ ਦੀ ਇਮਿਊਨਿਟੀ ਉਦੋਂ ਵੀ ਬਣੀ ਹੋਈ ਰਹਿੰਦੀ ਆ, ਪਰ ਜਿਹੜੀ ਖੁਰਾਕ
ਕਈ ਵਾਰੀ ਐਂ ਹੁੰਦਾ ਨਾ, ਬੱਚੇ ਬੱਕਰੀਆਂ ਥੱਲੇ ਕਈਆਂ ਪਹਿਲਾਂ ਬੱਕਰੀਆਂ ਸੂਈਆਂ ਦੁੱਧ ਘੱਟ ਹੁੰਦਾ ਤੇ ਉਹ ਬੱਚੇ ਥੋੜ੍ਹੇ ਜਿਹੇ ਦੂਜਿਆਂ ਨਾਲੋਂ ਕਮਜ਼ੋਰ ਰਹਿ ਜਾਂਦੇ ਆ, ਤੇ ਉਹਨਾਂ ਨੂੰ ਫਿਰ ਆਪਾਂ ਚੋਕਰ ਤੇ ਵਿੱਚ ਕਾਫ ਸਟਾਰਟਰ ਹੋ ਗਈ ਹਨਾ, ਕੈਲਸ਼ੀਅਮ ਹੋ ਗਈਆਂ ਚੀਜ਼ਾਂ,
ਹਾਂ ਉਹਦੇ ਖੁਰਾਕ ਖੁਰਾਕ ਦੇ ਧੱਕੇ ਨਾਲ ਕਹਿ ਸਕਦੇ ਆਪਾਂ ਸਟਾਰਟ ਕਰ ਸਕਦੇ ਹਾਂ।
ਹਾਂ ਖੁਰਾਕ ਦੇ ਨਾਲ ਬੱਚਾ ਸੋਹਣਾ ਬਣ ਜਾਂਦਾ।
ਸਭ ਤੋਂ ਵਧੀਆ ਆਪਾਂ ਖੁਰਾਕ ਦਾ ਆਪਾਂ ਨੂੰ ਰਿਜ਼ਲਟ ਮਿਲਿਆਗਾ ਕਫ ਸਟਾਰਟਰ ਦਾ,
ਹੂੰ ਬਾਕੀ ਮਹੀਨਾ ਜਦੋਂ ਬੱਚੇ ਨੇ ਦੁੱਧ ਚੁੰਘ ਲਿਆ, ਉਦੋਂ ਬਾਅਦ ਖਵਾਉਣਾ ਵੀ ਜ਼ਰੂਰੀ ਆ, ਕਿਉਂਕਿ ਖਾਣ ਗਿੱਜੂਗਾ ਬੱਚਾ ਫਿਰ ਦੁੱਧ ਵੀ ਹੌਲੀ ਹੌਲੀ ਬੱਕਰੀਆਂ ਵੀ ਦੁੱਧ ਘਟਦੀਆਂ ਜਾਂਦੀਆਂ ਤੇ ਬੱਚੇ ਉਵੇਂ ਉਵੇਂ ਆਪਦਾ ਵਿਕਾਸ ਕਰਦੇ ਜਿਵੇਂ, ਤੇ ਦੁੱਧ ਉਹਨਾਂ ਨੂੰ ਹੋਰ ਖਾਣੇ ਦੀ ਜ਼ਰੂਰਤ ਪੈਂਦੀ ਆ, ਤੇ ਉਹਦੇ ਨਾਲ ਫਿਰ ਆਪਾਂ ਉਹਦੇ ਪੱਠੇ ਤਾਂ ਹੁਣ ਜਿਵੇਂ ਰੇਹੜੀ ਖੜੀ ਆ ਉੱਥੇ ਹਰਾ ਚਾਰਾ ਖਾਈ ਜਾਂਦੇ ਆ, ਸੁੱਕਾ ਮੂੰਗਫਲੀ ਦਾ ਨੀਰਾ ਖਾਈ ਜਾਂਦੇ ਆ ਤੇ ਚੌਕਰ ਹਨਾ
ਉਹ ਤਾਂ ਜ਼ਰੂਰੀ ਆ। ਹੂੰ ਉਹ ਬਾਕੀ ਜਾਏ ਨਾ ਜਿਹੜੇ ਮੈਨੂੰ ਮੈਨੂੰ ਤਾਂ ਨਹੀਂ ਪਤਾ ਸੀ, ਪਾਪਾ ਨੇ ਦੱਸਿਆ ਜਿਹੜੀ ਆਪਾਂ ਖੁਰਾਕ ਪਾਉਣੀ ਹੈਗੇ ਆਹ ਕਫ ਸਟਾਰਟਰ ਹੈ, ਇਹਦੇ ਵਿੱਚ ਕਾਫੀ ਤਰ੍ਹਾਂ ਦੇ ਪਾਊਡਰ ਪਾਡਰ ਜੇ ਪੈਂਦੇ ਆ ਜਿਹੜੇ ਭੁੱਖ ਵਧਾਉਂਦੇ ਆ, ਜੇ ਇਹ ਖਾਣਗੇ ਤਾਂ ਇਹ ਬਣਨਗੇ। ਸੋ ਹਾਂ, ਸੋ ਇਹ ਤਾਂ ਜ਼ਰੂਰੀ ਆ।
ਵਿਕਾਸ ਕਰਦੀ ਆ ਇਹ ਕਾਫ ਸਟਾਰਟਰ ਕੋਈ ਵੀ ਆ, ਰੋਸਟਡ ਹੋਈ ਹੁੰਦੀ ਆ ਇਹ, ਰੋਸਟਡ ਕਰਕੇ ਤਿਆਰ ਕਰੀ ਹੁੰਦੀ ਹੈ।
ਹਾਂ
ਜਿਵੇਂ ਆਪਾਂ ਕੱਚੀ ਫੀਡ ਪਾਉਣੇ ਆ ਇੱਕ ਤਾਂ ਜਿਵੇਂ ਮੱਕੀ ਹੋ ਗਈ, ਚੌਕਰ ਹੋ ਗਿਆ, ਉਹ ਕੱਚੀ ਫੀਡ ਕਹਿੰਦੇ ਆ ਉਹਨੂੰ, ਵੀ ਉਹਦੇ ਨਾਲੋਂ ਵੀ ਇਹ ਰੋਸਟਡ ਕਰੀ ਆ ਤੇ ਇਹਦੇ ਵਿੱਚ ਹੋਰ ਕੋਈ ਵਿਕਾਸ ਵਾਲੇ ਪਾਊਡਰ ਪਾਏ ਹੁੰਦੇ ਆ ਹਨਾ, ਦਵਾਈਆਂ ਬੂਟੀਆਂ।
ਹਾਂ ਹੂੰ
ਉਹ ਤਾਂ ਕਹਿੰਦੇ ਆ ਵੀ ਇਹਦੇ ਨਾਲ ਕੁਛ ਵੀ ਨਾ ਪਾਓ, ਜਿਵੇਂ ਕੈਲਸ਼ੀਅਮ ਵਗੈਰਾ, ਬਰੋਟੋਨ, ਮਲਟੀ ਸਟਾਰ, ਜੇ ਤੁਸੀਂ ਕਾਫ ਸਟਾਰਟਰ ਪਾਉਣੇ ਆ ਤਾਂ ਵੀ ਹੋਰ ਕਿਸੇ ਦੀ ਜ਼ਰੂਰਤ ਨਹੀਂ ਗੀ, ਪਰ ਫੇਰ ਵੀ ਆਪਾਂ ਥੋੜ੍ਹਾ ਥੋੜ੍ਹਾ ਨਾਲ ਮਿਕਸ ਕਰੀ ਜਾਂਦੇ ਆ ਹਨਾ, ਤੇ ਬੱਚੇ ਵਧੀਆ ਬਣ ਜਾਣਗੇ।
ਹੂੰ
ਤੇ ਅੱਗੇ ਹੋਰ ਆਪਾਂ ਜਿਹੜਾ ਇਹਦਾ ਨਿਚੋੜ ਕੱਢਣਾ ਹਨਾ ਗੱਲ ਦਾ ਇਸ ਦਾ, ਵੀ ਜਿਵੇਂ ਉਹ ਬਾਈ ਨੂੰ ਡਰਾਤਾ ਸੀਗਾ ਵੀ ਇਹਦਾ ਰੱਜਦੀਆਂ ਹੀ ਨਹੀਂ, ਤੇ ਉਹ ਆਪਾਂ ਦੱਸਣਾ ਵੀ ਸਾਰੀ ਦਿਹਾੜੀ ਪਕਾਈ ਕਰਦੇ ਆਪਾਂ ਕਿ ਬਸ ਜਿਵੇਂ ਦੋ ਟਾਈਮ ਤੂੰ ਸਮਝਾਤਾ ਹਨਾ ਵੀ ਦੋ ਟਾਈਮ ਆਪਾਂ ਇੰਨਾ ਕੁ ਖਾਣਾ ਦਾਣਾ ਪਾ ਕੇ ਫਰੀ ਆ ਸਾਰੀ ਦਿਹਾੜੀ ਹਨਾ, ਇਹ ਗੱਲ ਦੁਬਾਰਾ ਫੇਰ ਰਿਪੀਟ ਕਰਦੇ।
ਹਾਂ।
ਜਿਵੇਂ ਤੁਸੀਂ ਬਾਕੀ ਹੁਣ ਸਾਰੀ ਵੀਡੀਓ ਵੇਖ ਕੇ ਤੁਸੀਂ ਅੰਦਾਜ਼ਾ ਜਿਹਾ ਤਾਂ ਲਾ ਹੀ ਲਿਆ ਹੋਣਾ ਕਿ ਹਨਾ ਬਈ ਸਾਡੀ ਭਕਾਈ ਕਿੰਨੀ ਕੁ ਹੁੰਦੀ ਆ ਇੰਨੇ ਨਗਾਂ ਦੇ ਵਿੱਚ।
ਹੂੰ ਹਾਂ ਹਾਂ
ਸੋ ਤੁਸੀਂ ਦੇਖ ਸਕਦੇ ਨਾ ਇੰਨੀ ਕੋਈ ਖਾਸ ਜ਼ਿਆਦੇ ਭਕਾਈ ਨਹੀਂ।
ਇਹ ਇਕੱਲੇ ਆਪਣੇ ਦੋਸਤੋ ਇੱਕ ਐ ਨਹੀਂਗਾ ਵੀ ਸਾਡੇ ਇਕੱਲੇ ਇਹ ਬਰਬਰੀ ਆ, ਵੀਹ ਨਗ ਵੀਹ ਬਾਈ ਨਗ ਸਾਡੇ ਬੀਟਲ ਦੇ ਵੀ ਹੈਗੇ ਆ, ਉਹ ਵੀ ਵਿੱਚ ਸ਼ਾਰਟ ਲਾ ਦਿਆਂਗੇ ਬੀਟਲ ਦਾ ਵੀ ਅਸੀਂ ਸਾਰੇ ਨਗਾਂ ਦਾ ਵੀ।
ਹਾਂ
ਟੋਟਲ ਕੁੱਲ ਮਿਲਾ ਕੇ ਬਿਆਲੀ ਤਰਤਾਲੀ ਨਗ ਆ ਸਾਡੇ ਕੋਲ, ਤੇ ਬਿਆਲੀ ਤਰਤਾਲੀ ਨਗਾਂ ਤੇ ਸਾਡਾ ਮੰਨ ਕੇ ਚੱਲੋ ਦੋ ਘੰਟੇ, ਤੁਸੀਂ ਮੋਟਾ ਮੋਟਾ ਦੋ ਘੰਟੇ ਸੁਬਾਹ ਤੇ ਦੋ ਘੰਟੇ ਸ਼ਾਮ ਦੇ ਲਾ ਲਓ, ਕਿਉਂਕਿ ਸੁਬਾਹ ਐ ਹੁੰਦਾ ਵੀ ਸਾਫ਼ ਸਫਾਈ ਕਰਨੀ ਹੁੰਦੀ ਆ, ਖੁਰਲੀਆਂ ਸਾਰੀਆਂ ਸਾਫ਼ ਕਰਨੀਆਂ, ਫੇਰ ਨੀਰਾ ਪਾਉਣਾ ਹੁੰਦਾ। ਤੇ ਜਿਹੜਾ ਸ਼ਾਮ ਦਾ ਹੁੰਦਾ ਉਹਦੇ ਵਿੱਚ ਸਾਫ਼ ਸਫਾਈ ਦਾ ਨਹੀਂ ਹੁੰਦਾ ਇੱਕ ਤਾਂ ਹਨਾ ਵੀ ਉਦੋਂ ਆਪਾਂ ਇਕੱਲਾ ਨੀਰਾ ਪਾਉਣਾ ਤੇ ਪਾਣੀ ਧਰਨਾ ਉਹਨਾਂ ਨੂੰ ਤੇ ਬੱਚੇ ਚੰਗਾਉਣੇ ਆ।
ਹੂੰ ਪਾਣੀ ਧਰਨਾ
ਸ਼ਾਮ ਦਾ ਦੋ ਘੰਟੇ ਨਹੀਂ ਲੱਗਦੇ, ਸ਼ਾਮ ਨੂੰ ਥੋੜ੍ਹਾ ਘੱਟ ਸਮਾਂ ਲੱਗਦਾ। ਬਾਕੀ ਅਸੀਂ ਸਾਰੇ ਐ ਨਹੀਂ ਗਾ ਵੀ ਇਕੱਲਾ ਜਾਂ ਸਿਮਰਨ ਕਰਦਾ ਜਾਂ ਮੈਂ, ਸਾਰੇ ਰਲ ਮਿਲ ਕੇ ਕਰਦੇ ਹਾਂ। ਤੇ ਜੇ ਆਪਾਂ ਸਾਰਾ ਪਰਿਵਾਰ ਰਲ ਮਿਲ ਕੇ ਕਰਦਾ ਤਾਂ ਸਮਾਂ ਬਹੁਤ ਘੱਟ ਲੱਗਦਾ, ਕੰਮ ਵੰਡਿਆ ਆਉਂਦਾ ਹਨਾ।
ਜਾਂ ਬਹੁਤ ਥੋੜਾ ਥੋੜਾ ਆਉਂਦਾ।
ਤੇ ਬਾਕੀ ਹੁਣ ਸਿਮਰਨ ਪੜ੍ਹਾਈ ਸ਼ੁਰੂ ਕਰਤੀ ਇਹਨੇ, ਤੇ ਇਹ ਵੀ ਛੇ ਚਾਲੀ 'ਤੇ ਨਿਕਲ ਜਾਂਦਾ ਘਰੋਂ ਸੁਬਾਹ ਤਾਂ ਹਨਾ। ਹੁਣ ਕੰਮ ਮੇਰੇ 'ਤੇ ਜ਼ਿਆਦਾ ਪੈ ਗਿਆ ਬਈ, ਹੁਣ ਮੈਨੂੰ ਥੋੜ੍ਹਾ ਜ਼ਿਆਦਾ ਖਿੱਚ ਹੋ ਜਾਂਦੀ ਆ। ਤੇ ਅਸੀਂ ਤਿੰਨ ਜੀ ਕਰਦੇ ਹਾਂ, ਸਿਮਰਨ ਨੂੰ ਥੋੜ੍ਹਾ ਫਰੀ ਕਰਤਾ ਅਸੀਂ, ਇਹ ਪੜ੍ਹਾਈ ਦੇ ਵੱਲ ਧਿਆਨ ਦਿੰਦਾ ਜ਼ਿਆਦਾ ਵੀ ਚੱਲ ਪੇਪਰ ਤਿੰਨ ਮਹੀਨਿਆਂ ਦੀ, ਤਿੰਨ ਮਹੀਨਿਆਂ ਨੂੰ ਪੇਪਰ ਦੇਣਾ। ਤੇ ਕਿਹੜਾ ਕਿਹੜਾ ਤੇਰਾ ਹੈਗਾ ਵਿਸ਼ੇ, ਸਿਲੇਬਸ ਕੀ ਆ ਹੁਣ?
ਮੇਰੇ ਕੋਲੇ ਫਿਜ਼ਿਕਸ, ਕੈਮਿਸਟਰੀ, ਮੈਥ।
ਅੱਛਾ, ਜਿਵੇਂ ਉਹ ਕਹਿੰਦੇ ਵੀ ਸਾਰੇ ਸਾਲ ਦੀ ਪੜ੍ਹਾਈ ਤਿੰਨ ਮਹੀਨਿਆਂ 'ਚ ਪੂਰੀ ਕਰਨੀ ਤੂੰ, ਦੋ ਸਾਲਾਂ ਦੀ ਤਿੰਨ ਮਹੀਨਿਆਂ 'ਚ ਪੜ੍ਹਾਈ ਪੂਰੀ ਕਰਨੀ ਆ ਜੀ।
ਧੂੰਆਂ ਕੱਢੀ ਆਉਂਦੇ ਆ ਹਨਾ ਮੇਰਾ। ਦੋ ਸਾਲਾਂ ਦੀ, ਤਿੰਨ ਮਹੀਨਿਆਂ ਚ,
ਇਹ ਵੇਖ ਲਓ ਦਿਨ ਰਾਤ ਇੱਕ ਕਰੀ ਬੈਠਾ, ਹੁਣ ਸੁਬਾਹ ਸਦਿਆਂ ਉੱਠ ਕੇ ਪੜ੍ਹਦਾ।
ਪਲੱਸ ਵਨ ਪਲੱਸ ਟੂ ਦੀ। ਬਈ ਧੂੰਆਂ ਕੱਢੀ ਹੁੰਦਾ ਮੇਰਾ ਤਾਂ, ਬਹੁਤ ਔਖੀ ਆ ਪੜ੍ਹਾਈ।
ਇਹ ਕਹਿੰਦਾ ਵੀ ਬਹੁਤ ਔਖੀ ਪੜ੍ਹਾਈ ਵਾਕਈ ਔਖੀ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਕੀ ਕੀ ਹੁੰਦਾ ਸਾਰਾ।
ਇਹਦੇ ਵਿੱਚ ਸਾਰਾ ਕੁਝ ਹੀ ਆ ਗਿਆ, ਜਮਾਂ ਥੱਲੇ ਤੋਂ ਲੈ ਕੇ ਤਾਂ ਤੱਕ।
ਹਾਂ ਠੀਕ ਹੈ, ਮੈਥ, ਕੈਮਿਸਟਰੀ, ਫਿਜ਼ਿਕਸ, ਠੀਕ ਆ।
ਕੈਮਿਸਟਰੀ, ਫਿਜ਼ਿਕਸ ਹੈ। ਹਾਂ
ਕਿਉਂਕਿ ਦੋਸਤੋ ਆਪਾਂ ਬਾਹਲੇ ਪੜ੍ਹੇ ਲਿਖੇ ਨਹੀਂ ਗੇ, ਉਹ ਸਿਮਰਨ ਨੂੰ ਨਹੀਂ ਪਤਾ ਹਨਾ ਕੈਮਿਸਟਰੀ ਫਿਜ਼ਿਕਸ ਤੇ ਕੀ ਕੁਛ ਹੈਗਾ, ਪਰ ਵਾਕਈ ਧੂੰਆਂ ਨਿਕਲਿਆ ਪਿਆ, ਸਾਰੀ ਦਿਹਾੜੀ ਬੈਠਾ ਰਹਿੰਦਾ ਪੜ੍ਹੀ ਜਾਂਦਾ। ਪੇਪਰ ਹੁਣ ਕਦੋਂ, ਕਿੰਨੀ ਤਰੀਕ ਨੂੰ ਦੇਣਾ?
ਇਹ ਮੈਨੂੰ ਲੱਗਦਾ ਉਹਦੇ ਹੁੰਦਾ ਜੂਨ ਦੇ ਲਾਸਟ 'ਚ ਹੋਊਗਾ, ਜੂਨ 'ਚ ਹੋਊਗਾ ਜਾਂ ਤਾਂ ਅੱਧ ਜੂਨ ਨੂੰ ਤੇ ਜਾਂ ਉਹਦੇ ਲਾਸਟ 'ਚ ਉਦੋਂ ਹੋਊਗਾ ਪੇਪਰ।
ਜੂਨ ਦੇ ਲਾਸਟ ਦੇ ਵਿੱਚ। ਠੀਕ ਆ। ਅੱਛਾ,
ਪੇਪਰ ਆਉਣਾ ਵੀ ਬਹੁਤ ਟਫ ਆ ਵਾ।
ਹਾਂ, ਕਈ ਭਰਾਵਾਂ ਨੂੰ ਐ ਲੱਗਦਾ ਹੋਊਗਾ ਵੀ ਮੁੰਡੇ ਤੋਂ ਕੱਲੀਆਂ ਖਾਣੀ ਬੱਕਰੀਆਂ ਹੀ ਸੰਭਾਈ ਜਾਂਦੇ ਹੋਣਗੇ ਤੇ ਗੋਹਾ ਹੀ ਚਕਾਈ ਜਾਂਦੇ, ਬਈ ਨਹੀਂ ਇਹ ਕੰਮ ਨਹੀਂਗਾ। ਜਦੋਂ ਦੀ ਇਹਨੇ ਹੁਣ ਪੜ੍ਹਾਈ ਸ਼ੁਰੂ ਕਰੀ ਆ, ਦਸ ਮਾਰਚ ਤੋਂ ਸ਼ੁਰੂ ਕਰੀ ਹੈ ਹਨਾ, ਤੇ ਉਦੋਂ ਦਾ ਇਹਨੂੰ ਫਰੀ ਕਰਿਆ ਹੋਇਆ, ਬਾਹਲਾ ਕੰਮ ਨਹੀਂ ਲੈਂਦੇ ਇਹ ਤੋਂ ਵੀ ਜਿੰਨਾ ਸਰਦਾ ਨਹੀਂਗਾ ਵੀ ਜਿੱਥੇ ਮੈਂ ਥੱਕ ਜਾਂਦਾ ਜ਼ਿਆਦਾ ਹਨਾ, ਉੱਥੇ ਜੇ ਕਹਿ ਦਈਦਾ ਵੀ ਚੱਲ ਨਾਲ ਕਰਾ ਦਿੰਦਾ।
ਹੂੰ
ਬਾਕੀ ਇਹਨੂੰ ਸਮਾਂ ਦਿੱਤਾ ਆਪਾਂ ਪੜ੍ਹਨ ਦਾ ਵੀ ਚੱਲ ਪੜ੍ਹੀ ਚੱਲ ਤੂੰ।
ਪੜ੍ਹਾਈ ਨਾ ਔਖੀ ਵਾਲੀ ਆ, ਸਮਾਂ ਫਿਰ ਵੀ ਘੱਟ ਜਾਂਦਾ।
ਹਾਂ ਤੇ ਦੋਸਤੋ, ਵੀਡੀਓ ਆਪਣੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਤੇ ਬੱਕਰੀਆਂ ਸਾਂਭਣੀਆਂ ਬਾਹਲੀਆਂ ਔਖੀਆਂ ਨਹੀਂ ਗੀਆਂ, ਇਹਦੇ ਵਿੱਚ ਕੋਈ ਐਡੀ ਬਾਹਲੀ ਦਿੱਕਤ ਵਾਲੀ ਗੱਲ ਨਹੀਂ ਗੀ। ਆਪਾਂ ਸਾਂਭੀ ਜਾਂਦੇ ਹਾਂ, ਪੰਜ ਚਾਰ ਜੀ ਘਰ ਦੇ ਹੈਗੇ ਆ ਤੇ ਸਾਰੇ ਰਲ ਮਿਲ ਕੇ ਸਾਂਭਦੇ ਆ। ਜੇ ਰਲ ਮਿਲ ਕੇ ਸਾਂਭ ਗਏ ਤਾਂ ਕੋਈ ਐਡਾ ਔਖਾ ਨਹੀਂ ਕੰਮ ਇਹ। ਤੇ ਸਿਮਰਨ, ਜੇ ਆਪਾਂ ਇਹਨਾਂ ਨੂੰ ਸਵਾਉਣ ਦੀ ਗੱਲ ਕਰੀਏ ਹਨਾ, ਪਹਿਲਾਂ ਤੈਨੂੰ ਜਮਾਂ ਨਹੀਂ ਪਤਾ ਸੀਗਾ ਇਹਨਾਂ ਨੂੰ ਕਿਵੇਂ ਸਵਾਉਣੀ ਬੱਕਰੀ, ਤੇ ਤੇਰੀ ਮੰਮਾ ਤੇ ਤੂੰ, ਕਿਉਂਕਿ ਜਦੋਂ ਉਹਨਾਂ ਦੇ ਕਿਸੇ ਤੇ ਪੈਂਦੀ ਆ ਉਦੋਂ ਬੰਦਾ ਆਪੇ ਹੀ ਹੋ ਜਾਂਦਾ ਹਨਾ ਉਹਦੇ ਵਿੱਚ ਨਿਪੁੰਨ।
ਹਾਂ
ਤੇ ਤੈਨੂੰ ਕਿਵੇਂ ਪਤਾ ਲੱਗਿਆ ਸਵਾਉਣ ਦਾ ਵੀ ਬੱਕਰੀ ਮੈਂ ਸਵਾਉਣਾ? ਤੂੰ ਸਿੱਖ ਲਿਆ ਵੈਸੇ ਕਿਵੇਂ?
ਹਾਂ
ਤੈਨੂੰ ਆਪਦੀ ਆਪ ਹੀ ਆਇਆ, ਮੈਂ ਤਾਂ ਕੋਲੇ ਵੀ ਨਹੀਂ ਹੁੰਦਾ ਸੀ ਹਨਾ।
ਬਸ ਮੈਂ ਸ਼ੁਰੂ ਤੋਂ ਵੇਖਦਾ ਆਉਣਾ ਗਾ ਹਨਾ ਕਿਵੇਂ ਸਵਾਈ ਦੀ ਆ।
ਹਾਂ।
ਤਾਂ ਜਦੋਂ ਜਿਵੇਂ ਕਹਿੰਦੇ ਪਾਪੇ ਨੇ ਕਿਹਾ ਪੈਂਦੀ ਆ ਹਨਾ, ਕੋਈ ਘਰੇ ਨਹੀਂ ਸੀਗਾ, ਮੈਨੂੰ ਲੱਗਦਾ ਮੈਂ ਕਾਲੀ ਬੱਕਰੀ ਸਵਾਈ ਸੀ ਇੱਕ ਵਾਰੀ, ਪਹਿਲੀ ਬੱਕਰੀ।
ਹੂੰ। ਹਾਂ, ਠੀਕ ਹੈ।
ਉਦੋਂ ਮੈਨੂੰ ਨਹੀਂ ਪਤਾ ਸੀ, ਬਾਪੂ ਨੂੰ ਮੈਂ ਸੱਦ ਲਿਆ, ਉਦੋਂ ਬਾਪੂ ਨੇ ਦੱਸਿਆ ਸੀ, ਕਹਿੰਦਾ ਜਦੋਂ
ਹਾਂ, ਬਾਪੂ ਦਾ, ਜਿਹਨੂੰ ਬਾਪੂ ਕਹਿੰਦਾ ਬਈ ਉਹ ਮੇਰਾ ਤਾਇਆ ਦਾਦਾ ਇਹਦਾ, ਉਧਰੋਂ ਸਾਡਾ ਤੀਜਾ ਘਰ ਪਰੇ ਉਹ ਪਰਲੇ ਪਾਸੇ।
ਹਾਂ
ਹਾਂ
ਉਦੋਂ ਜਦੋਂ ਕਹਿੰਦੇ ਪਹਿਲੀ ਲੱਤ ਆਈ, ਉਹ ਮੈਨੂੰ ਕਹਿੰਦਾ ਥੱਲੇ ਨੂੰ ਖਿੱਚੀ ਬੱਕਰੀ, ਕਹਿੰਦਾ ਸਭ ਹਾਂ ਸਭ ਤੋਂ ਪਹਿਲਾਂ ਤਾਂ ਕਹਿੰਦਾ ਬੱਕਰੀ ਨੂੰ ਬਾਹੋ, ਕਹਿੰਦਾ ਜੇ ਉਹ ਅੱਚ ਵੀ ਮੰਨਦੀ ਹੈ ਨਾ, ਜਿਵੇਂ ਆਪਾਂ ਕੋਲੇ ਖੜੇ ਆ, ਨਹੀਂ ਬਹਿੰਦੀ, ਡਰਦੀ ਆ, ਕਹਿੰਦਾ ਸਾਈਡ ਤੇ ਹੋ ਜਾਓ।
ਹਾਂ, ਲੇਵੇ ਵਾਲੇ ਲੇਵੇ ਵਾਲੇ ਪਾਸੇ ਨੂੰ। ਹੂੰ। ਹਾਂ ਹਾਂ। ਹਾਂ,
ਜਦੋਂ ਉਹ ਬੱਕਰੀ ਬਹਿ ਗਈ, ਕਹਿੰਦਾ ਇੱਕ ਤਾਂ ਉਹ ਸੌਖੀ ਸੂ ਪਊਗੀ, ਕਹਿੰਦਾ ਤਾਂ ਹਨਾ ਜ਼ੋਰ ਘੱਟ ਲੱਗੂ, ਬਾਕੀ ਕਹਿੰਦਾ ਬੱਚਾ ਥੱਲੇ ਨੂੰ ਖਿੱਚ ਦੇ ਤੇ ਕਹਿੰਦਾ ਬੱਕਰੀ ਸੂ ਪੈਂਦੀ ਆ ਬੱਚੇ।
ਠੀਕ ਆ। ਹੂੰ।
ਬਾਕੀ ਉਸ ਤੋਂ ਬਾਅਦ ਬੱਚੇ ਦੇ ਮੂੰਹ 'ਚ ਨਾ ਪਾਣੀ ਪੈ ਜੇ, ਜਾਲੇ ਜੂਲੇ ਹੁੰਦੇ ਆ ਜਿਹੜੇ, ਉਹ ਸਾਰੇ ਆਪਦੇ ਹੱਥ ਨਾਲ ਸਾਫ਼ ਕਰਕੇ ਉਹਦੇ ਮੂੰਹ 'ਚ ਮਾੜੀ ਜੇ ਉਂਗਲ ਮਾਰ ਕੇ ਜਾਲੇ ਕੱਢ ਦੇ ਤੇ ਬੱਕਰੀ ਦੇ ਮੂਹਰੇ ਕਰਦੇ ਜਿਹੜਾ ਬੱਕਰੀ।
ਹਾਂ, ਠੀਕ ਆ। ਹੂੰ। ਬਾਕੀ ਜਦੋਂ ਸਵਾਉਣ ਤੋਂ ਬਾਅਦ ਮਗਰਲੀਆਂ ਲੱਤਾਂ ਫੜ ਕੇ ਬੱਚੇ ਨੂੰ ਮੁੱਦਾ ਲਮ- ਲਮਕਾ ਲਏ ਮਿੰਟ ਕੁ, ਹਾਂ, ਪਾਣੀ ਨਿਕਲ ਜਾਂਦਾ।
ਹਾਂ ਮਿੰਟ ਕਾ।
ਜੇ ਪਿਆ ਵੀ ਹੋਵੇ ਤਾਂ, ਜੇ ਨਾ ਵੀ ਹੋਵੇ ਤਾਂ ਵੀ ਵਧੀਆ ਰਹਿੰਦਾ ਹਨਾ।
ਹਾਂ ਬਾਕੀ ਮੈਨੂੰ ਹਜੇ ਨਾੜੂਏ ਦਾ ਡਰ ਹੈਗਾ, ਉਹ ਨਹੀਂ ਮੈਂ ਹਜੇ ਤੋੜਿਆ।
ਹੂੰ।
ਉਹ ਤਾਂ ਜਦੋਂ
ਨਾੜੂਆ ਕਿਤੇ ਇੱਕ ਤਾਂ ਹੀ ਜੇਰ ਨਾਲ ਜੁੜਿਆ ਆਉਂਦਾ, ਵੈਸੇ ਤਾਂ ਟੁੱਟ ਹੀ ਜਾਂਦਾ ਹੁੰਦਾ ਆਪ ਹੀ, ਆਪ ਹੀ ਟੁੱਟ ਜਾਂਦੇ ਆ
ਜਿੰਨੇ ਹਾਂ ਮੈਂ ਸਵਾਏ ਉਹ ਤਾਂ ਆਪ ਹੀ ਟੁੱਟ ਜਾਂਦੇ ਆ, ਪਰ ਮੈਂ ਵੇਖਿਆ ਸਾਡੇ ਘਰੇ ਕੇਸ, ਉਹ ਤੋੜਨੇ ਪੈਂਦੇ ਹੁੰਦੇ ਵਿੱਚ ਦੀ।
ਕਈ ਵਾਰੀ, ਹਾਂ, ਕੱਟਣੇ ਪੈਂਦੇ ਆ।
ਹਾਂ।
ਠੀਕ ਹੈ ਦੋਸਤੋ, ਧੰਨਵਾਦ ਜੀ।